ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ,
ਸੇਜ ਏਕ ਏਕੋ ਪ੍ਰਭ ਠਾਕੁਰ, ਮਹਿਲ ਨਾ ਪਾਵੈ ਮਨਮੁਖ ਪਰਮਈਆ। ਗੁਰ ਗੁਰ ਕਰਤ ਸਰਣ ਜੇ ਆਵੈ, ਪ੍ਰਭ ਆਇ ਮਿਲੈ ਖਿਨ ਢੀਲ ਨਾ ਪਈਆ। ਕਰ ਕਰ ਕਿਰਿਆ ਚਾਰ ਵਧਾਏ, ਮਨ ਪਾਖੰਡ ਕਰਮ ਕਪਟ ਲੋਭਈਆ।
ਮਨ ਪਾਖੰਡ ਕਰਮ ਕਪਟ ਲੋਭਈਆ।
ਬੇਸੁਆ ਕੈ ਘਰ ਬੇਟਾ ਜਨਮਿਆ।
ਬੇਸੁਆ ਸੱਸੇ ਦਲੈਂਕੜ ਨਹੀਂ, ਬੇਸੁਆ ਕੈ ਘਰ ਬੇਟਾ ਜਨਮਿਆ।
ਬੇਸੁਆ ਕੈ ਘਰ ਬੇਟਾ ਜਨਮਿਆ, ਪਿਤਾ ਤਾਹਿ ਕਿਆ ਨਾਮ ਸਦਈਆ। ਪੂਰਬ ਜਨਮ ਭਗਤ ਕਰ ਆਏ, ਗੁਰ ਹਰ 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 ਭਗਤ ਜਮਈਆ। ਭਗਤ ਭਗਤ ਕਰਤੇ ਹਰ ਪਾਇਆ, ਜਾ ਹਰ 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 ਨਾਮ ਸਮਈਆ। ਪ੍ਰਭ ਆਣ ਆਣ ਮਹਿੰਦੀ ਪੀਸਾਈ।
ਮਹਿੰਦੀ ਨਹੀਂ ਕਹਿਣਾ, ਮਹਿੰਦੀ ਇਸ ਤਰ੍ਹਾਂ ਬੋਲਣਾ। ਪ੍ਰਭ ਆਣ ਆਣ ਮਹਿੰਦੀ ਪੀਸਾਈ।
ਪ੍ਰਭ ਆਣ ਆਣ ਮਹਿੰਦੀ ਪੀਸਾਈ, ਆਪੇ ਘੋਲ ਘੋਲ ਅੰਗ ਲਈਆ। ਜਿਨ ਕਉ ਠਾਕੁਰ ਕਿਰਪਾ ਧਾਰੀ, ਬਾਹ ਪਕਰ ਨਾਨਕ ਕੱਢ ਲਈਆ।
ਰਾਗ ਬਿਲਾਵਲ ਮਹੱਲਾ ਪੰਜਵਾ, ਅਸ਼ਟਪਦੀ ਘਰ ਬਾਰਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਪਮਾ ਜਾਤ ਨ ਕਹੀ ਮੇਰੇ ਪ੍ਰਭ ਕੀ। ਉਪਮਾ ਜਾਤ ਨ ਕਹੀ, ਉਪਮਾ ਯਮਕ ਲਾ ਦੇਣੀ ਹੈ। ਜਾਤ ਨ ਕਹੀ ਮੇਰੇ ਪ੍ਰਭ ਕੀ, ਇੱਥੇ ਵਿਸਰਾਮ। ਉਪਮਾ ਜਾਤ ਨ ਕਹੀ। ਤਜ ਆਨ ਸਰਣ ਗਹੀ, ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਤਜ ਆਨ ਸਰਣ ਗਹੀ। ਰਹਾਉ। ਪ੍ਰਭ ਚਰਨ ਕਮਲ ਅਪਾਰ, ਹੋ ਜਾਉ ਸਦ ਬਲਿਹਾਰ।
ਪ੍ਰਭ।
ਹਾਂਜੀ ਪ੍ਰਭ। ਮਨ ਪ੍ਰੀਤ ਲਾਗੀ ਤਾਹਿ, ਤਾਜ ਆਨ ਕਥੈ ਨਾ ਜਾਹਿ। ਇਹ ਵਿਸਰਾਮ ਤਾਜ ਪਦ ਤੇ ਲਾਉਣਾ ਹੈ। ਤਾਜ ਆਨ ਕਤਹਿ ਨਾ ਜਾਹਿ। ਹਰ ਨਾਮ ਰਸਨਾ ਕਹਿਨ, ਮਲ ਪਾਪ ਕਲਮਲ ਦਹਿਨ। ਮਲ ਪੂਲਾ ਹੀ ਬੋਲਣਾ ਹੈ, ਮੈਲ ਮਲ ਨਹੀਂ ਕਹਿਣਾ।
ਚੜ ਨਾਵ ਸੰਤ ਉਧਾਰ। ਇਹ ਚੜ ਭਾਰਾ ਬੋਲਣਾ, ਨਾਵ ਪੋਲਾ ਬੋਲਣਾ, ਸੰਤ ਪਦ ਤੇ ਵਿਸਰਾਮ ਹੈ। ਚੜ ਨਾਵ ਸੰਤ ਉਧਾਰ। ਭੈ ਤਰੇ ਸਾਗਰ ਪਾਰ, ਮਨ ਡੋਰ ਪ੍ਰੇਮ ਪ੍ਰੀਤ। ਇਹ ਸੰਤ ਨਿਰਮਲ ਰੀਤ, ਤਜ ਗਏ ਪਾਪ ਵਿਕਾਰ। ਹਰ ਮਿਲੇ ਪ੍ਰਭ ਨਿਰੰਕਾਰ। ਪ੍ਰਭ ਪੇਖੀਐ ਬਿਸਮਾਦ, ਚਾਖ ਅਨੰਦ ਪੂਰਨ ਸਾਦ। ਨਹਿ ਡੋਲੀਐ ਇਤ ਊਤ, ਪ੍ਰਭ ਬਸੇ ਹਰ ਹਰ ਚੀਤ। ਤੇਨ ਨਾਹਿ ਨਰਕ ਨਿਵਾਸ, ਨਿਤ ਸਿਮਰ ਪ੍ਰਭ ਗੁਣ ਤਾਸ। ਤੇ ਜਾਮ ਨਾ ਪੇਖਹਿ ਨੈਣ। ਇਹ ਤੇ ਪਦ ਤੇ ਵਿਸਰਾਮ ਲਾਉਣਾ ਹੈ। ਤੇ ਜਾਮ ਨਾ ਪੇਖਹਿ ਨੈਣ। ਸੁਨ ਮੋਹਿ ਅਨਹਤ ਬੈਨ, ਹਰ ਸਰਣ ਸੂਰ ਗੋਪਾਲ। ਪ੍ਰਭ ਭਗਤ ਵਸ ਦਇਆਲ, ਹਰ ਨਿਗਮ ਲਹੈ ਨਾ ਭੇਵ। ਨਿਤ ਕਰਹਿ ਮਨ ਜਨ ਸੇਵ। ਦੁਖ ਦੀਨ ਦਰਦ ਨਿਵਾਰ, ਦੁਖ ਦੀਨ ਦਰਦ ਇਥੇ ਵਿਸਰਾਮ, ਨਿਵਾਰ। ਜਾ ਕੀ ਮਹਾ ਬਿਖੜੀ ਕਾਰ, ਤਾ ਕੀ ਮਿਤ ਨਾ ਜਾਣੈ ਕੋਇ। ਜਲ ਥਲ ਮਹੀਅਲ ਸੋਏ, ਕਰ ਬੰਦਨਾ। ਜਲ ਥਲ ਮਹੀਅਲ ਸੋਏ, ਕਰ ਬੰਦਨਾ ਲੱਖ ਬਾਰ। ਲੱਖ ਬਾਰ ਨਹੀਂ ਕਹਿਣਾ, ਲੱਖ ਬਾਰ। ਥੱਕ ਪਰਿਓ ਪ੍ਰਭ ਦਰਬਾਰ। ਪ੍ਰਭ ਕਰੋ ਸਾਧੂ ਧੂਰ, ਨਾਨਕ ਮਨਸਾ ਪੂਰ।
ਬਿਲਾਵਲ ਮਹੱਲਾ ਪੰਜਵਾ। ਪ੍ਰਭ ਜਨਮ ਮਰਨ ਨਿਵਾਰ।
ਇਹ ਪ੍ਰਭ ਪਦ ਤੇ ਹੀ ਵਿਸਰਾਮ ਹੈ। ਪ੍ਰਭ ਜਨਮ ਮਰਨ ਨਿਵਾਰ।
ਹਾਰ ਪਰਿਓ ਦੁਆਰ।
ਗਹਿ ਚਰਨ ਸਾਧੂ ਸੰਗ।
ਗਹਿ ਚਰਨ, ਇੱਥੇ ਵਿਸਰਾਮ।
ਗਹਿ ਚਰਨ ਸਾਧੂ ਸੰਗ, ਮਨ ਮਿਸਟ ਹਰ ਹਰ ਰੰਗ।
ਮਿਸਟ ਨਹੀਂ ਕਹਿਣਾ, ਮਿਸਟ ਕਹਿਣਾ ਹੈ, ਮਾਨ ਮਿਸਟ, ਇੱਥੇ ਵਿਸਰਾਮ। ਹਰ ਹਰ ਰੰਗ।
ਮਨ ਮਿਸਟ ਹਰ ਹਰ ਰੰਗ। ਕਰ ਦਇਆ ਲੇਹੁ ਲੜ ਲਾਏ, ਨਾਨਕਾ ਨਾਮ ਧਿਆਏ। ਦੀਨਾ ਨਾਥ ਦਇਆਲ ਮੇਰੇ ਸੁਆਮੀ, ਦੀਨਾ ਨਾਥ ਦਇਆਲ।
ਦੀਨਾ ਨਾਥ ਦਇਆਲ ਮੇਰੇ ਸੁਆਮੀ, ਇੱਥੇ ਵਿਸਰਾਮ। ਦੀਨਾ ਨਾਥ ਦਇਆਲ।
ਜਾਚੋ ਸੰਤਰਵਾਲ। ਰਹਾਉ। ਸੰਸਾਰ ਵਿਖਿਆ ਕੂਪ, ਤਾਮ ਅਗਿਆਨ ਮੋਹਤ ਕੂਪ।
ਤਾਮ ਅਗਿਆਨ, ਇੱਥੇ ਵਿਸਰਾਮ। ਮੋਹਤ ਕੂਪ।
ਗਹਿ ਭੁਜਾ ਪ੍ਰਭ ਜੀ ਲੇਹ, ਹਰ ਨਾਮ ਆਪਣਾ ਦੇਹ। ਪ੍ਰਭ ਤੁਝ ਬਿਨਾ ਨਹੀਂ ਠਾਉ।
ਪ੍ਰਭ ਤੁਝ ਬਿਨਾ ਨਹੀਂ ਠਾਉ।
ਨਾਨਕਾ ਬਲ ਬਲ ਜਾਉ। ਲੋਭ ਮੋਹ ਬਾਧੀ ਦੇਹ, ਬਿਨ ਭਜਨ ਹੋਵਤ ਖੇਹ। ਜਮਦੂਤ ਮਹਾ ਭਿਆਨ, ਚਿਤ ਗੁਪਤ ਕਰਮਹਿ ਜਾਨ।
ਚਿਤ ਗੁਪਤ ਕਰਮਹਿ ਜਾਨ।
ਦਿਨ ਰੈਨ ਸਾਖ ਸੁਨਾਏ, ਨਾਨਕਾ ਹਰ ਸਰਨਾਏ। ਭੈ ਭੰਜਨਾ ਮੁਰਾਰ, ਕਰ ਦਇਆ ਪਤਿਤ ਉਧਾਰ। ਮੇਰੇ ਦੋਖ ਗਨੇ ਨ ਜਾਹਿ, ਹਰ ਬਿਨਾ ਕਤਹਿ ਸਮਾਹਿ। ਗਹਿ ਓਟ ਚਿਤਵੀ ਨਾਥ, ਨਾਨਕਾ ਦੇ ਰਖ ਹਾਥ। ਹਰ ਗੁਣ ਨਿਧੇ ਗੋਪਾਲ, ਸਰਬ ਘਾਟ ਪ੍ਰਤਪਾਲ। ਮਨ ਪ੍ਰੀਤ ਦਰਸ਼ਨ ਪਿਆਸ, ਗੋਬਿੰਦ ਪੂਰਨ ਆਸ। ਇਕ ਨਿਮਖ ਰਹਿਣ ਨਾ ਜਾਏ, ਵਡ ਭਾਗ ਨਾਨਕ ਪਾਏ। ਪ੍ਰਭ ਤੁਝ ਬਿਨਾ ਨਹੀਂ ਹੋਰ। ਮਨ ਪ੍ਰੀਤ ਚੰਦ ਚਕੋਰ, ਜਿਉ ਮੀਨ ਜਲ ਸਿਉ ਹੇਤ।
ਅਲ ਕਮਲ ਭਿੰਨ ਨਾ ਭੇਤ।
ਆਲ ਪੋਲਾ ਹੀ ਬੋਲਣਾ, ਆਲ ਦਾ ਅਰਥ ਹੁੰਦਾ ਭੌਰਾ, ਅਲ ਨਹੀਂ ਕਹਿਣਾ ਹੈ।
ਆਲ ਕਮਲ ਭਿੰਨ ਨਾ ਭੇਤ। ਜਿਉ ਚਕਵੀ ਸੂਰਜ ਆਸ, ਨਾਨਕ ਚਰਨ ਪਿਆਸ। ਜਿਉ ਤਰੁਣ ਭਰਤ ਪ੍ਰਾਣ।
ਜਿਉ ਤਰੁਣ, ਇੱਥੇ ਵਿਸਰਾਮ, ਭਰਤ ਪ੍ਰਵਾਨ।
ਜਿਉ ਲੋਭੀਐ ਧਨ ਦਾਨ। ਜਿਉ ਦੂਧ ਜਲਹਿ ਸੰਜੋਗ।
ਜਿਉ ਦੂਧ,
ਜਿਉ ਦੂਧ ਜਲਹਿ ਸੰਜੋਗ। ਜਿਉ ਮਹਾ ਖੁਦਿਆਰਥ ਭੋਗ।
ਜਿਉ ਮਹਾ ਖੁਦਿਆਰਥ, ਇੱਥੇ ਵਿਸਰਾਮ, ਭੋਗ।
ਜਿਉ ਮਹਾ ਖੁਦਿਆਰਥ ਭੋਗ। ਜਿਉ ਮਾਤ ਪੂਤਹਿ ਹੇਤ।
ਜਿਉ ਮਾਤ ਪੁੱਤਹਿ ਹੇਤ, ਮਾਤ ਤੇ ਵਿਸਰਾਮ ਲੱਗਿਆ। ਜਿਵੇਂ ਮਾਤਾ ਦਾ ਪੁੱਤਹਿ ਹੇਤ, ਪੁੱਤਰ ਨਾਲ ਹੇਤ ਕੀ ਪ੍ਰੇਮ ਹੁੰਦਾ ਹੈ।
ਜਿਉ ਮਾਤ ਪੂਤਹਿ ਹੇਤ, ਹਰ ਸਿਮਰ ਨਾਨਕ ਨੇਤ। ਜਿਉ ਦੀਪ ਪਤਨ ਪਤੰਗ, ਜਿਉ ਚੋਰ ਹਿਰਤ ਨਿਸੰਗ।
ਹਾਂਜੀ, ਜਿਉ ਦੀਪ ਪਤਨ ਪਤੰਗ, ਜਿਉ ਚੋਰ ਹਿਰਤ ਨਿਸੰਗ।
ਮੈਗਲਹਿ ਕਾਮੈ ਬੰਧ।
ਮੈਗਲਹਿ, ਇੱਥੇ ਵਿਸਰਾਮ, ਕੰਮ ਹੈ ਬੰਦ।
ਜਿਉ ਗ੍ਰਸਤ ਬਿਖਈ ਧੰਦ।
ਇਹ ਬਿਖਈ ਉਚਾਰਨ ਕਰਨਾ ਬੱਬੇ ਤੋਂ ਡੈਸ਼ ਦੇ ਕੇ।
ਜਿਉ ਜੁਆਰ ਬਿਸਨ ਨਾ ਜਾਏ।
ਜਿਉ ਜੁਆਰ, ਇੱਥੇ ਵਿਸਰਾਮ, ਬਿਸਨ ਨਾ ਜਾਏ, ਬਿਸਨ ਦਾ ਅਰਥ ਹੁੰਦਾ ਆਦਤ।
ਹਰ ਨਾਨਕ ਇਹੋ ਮਨ ਲਾਏ। ਕੁਰੰਕ ਨਾਦੈ ਨੇਹ, ਚਾਤ੍ਰਿਕ ਚਾਹਤ ਮੇਹ। ਜਨ ਜੀਵਨਾ ਸਤ ਸੰਗ, ਗੋਬਿੰਦ ਭਜਨਾ ਰੰਗ।
ਗੋਬਿੰਦ ਭਜਨਾ ਰੰਗ।
ਗੋਬਿੰਦ ਭਜਨਾ ਰੰਗ, ਰਸਨਾ ਬਖਾਨੈ ਨਾਮ। ਨਾਨਕ ਦਰਸ਼ਨ ਦਾਨ, ਗੁਣ ਗਾਏ ਸੁਣ ਲਿਖ ਦੇ, ਸੋ ਸਰਬ ਫਲ ਹਰ ਦੇ।
ਸੋ ਗੁਣ ਗਾਏ ਸੁਣ ਲਿਖ ਦੇ, ਸੋ ਸਰਬ ਫਲ ਹਰ ਲੇ।
ਕੋਲ ਕੋਲ ਸਮੂਹ ਕਰਤ ਉਧਾਰ, ਸੰਸਾਰ ਉਤਰਸ ਪਾਰ।
ਸੰਸਾਰ ਤੇ ਹੀ ਵਿਸਰਾਮ ਹੈ।
ਹਰ ਚਰਨ ਬੋਹ ਹਰ ਚਰਨ ਹਰ ਚਰਨ ਬੋਹਿਥ ਤਾਹਿ, ਮਿਲ ਸਾਧ ਸੰਗ ਜਸ ਗਾਹਿ।
ਬੋਹਿਤ।
ਹਰ ਪੈਜ ਰਖੈ ਮੁਰਾਰ, ਹਰ ਨਾਨਕ ਸਰਨ ਦੁਆਰ।
ਬਿਲਾਵਲ ਮਹੱਲਾ ਪਹਿਲਾ ਥਿੱਤੀ ਘਰ ਦਸਵਾ ਜਤ।
ਜੇ ਜਾਤੀ ਉਚਾਰਨ ਕਰਨਾ, ਜਾਤ ਨਹੀਂ ਕਹਿਣਾ। ਬਿਲਾਵਲ ਮਹੱਲਾ ਪਹਿਲਾ, ਥਿੱਤੀ ਕਸ ਕੇ ਬੋਲਣਾ, ਇੱਥੇ ਵਿਸਰਾਮ ਹੈ। ਬਿਲਾਵਲ ਮਹੱਲਾ ਪਹਿਲਾ ਥਿੱਤੀ ਘਰ ਦਸਵਾ ਜਤ, ਜਤ ਕਸ ਕੇ ਬੋਲਣਾ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਬਿਲਾਵਲ ਮਹੱਲਾ ਪਹਿਲਾ ਥਿੱਤੀ ਘਰ ਦਸਵਾ ਜਤ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਏਕਮ ਏਕੰਕਾਰ ਨਿਰਾਲਾ, ਅਮਰ ਅਜੋਨੀ ਜਾਤ ਨਾ ਜਾਲਾ। ਅਗਮ ਅਗੋਚਰ ਰੂਪ ਨਾ ਰੇਖਿਆ, ਖੋਜਤ ਖੋਜਤ ਘਾਟ ਘਾਟ ਦੇਖਿਆ। ਜੋ ਦੇਖ ਦਿਖਾਵੈ ਤਿਸ ਕੋ ਬਲ ਜਾਈ, ਗੁਰ ਪ੍ਰਸਾਦ ਪਰਮ ਪਦ ਪਾਈ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।